ਸਮਾਣਾ ਵਿਖੇ ਪਿਛਲੇ ਕਈ ਦਿਨਾਂ ਤੋਂ ਸਫਾਈ ਕਰਮਚਾਰੀਆਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਹੋਇਆਂ ਜਗ੍ਹਾ ਜਗ੍ਹਾ ਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ ਅਤੇ ਗੰਦਗੀ ਦੇ ਕਾਰਨ ਇਲਾਕੇ ਦੇ ਵਿੱਚ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ। ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਕੇਸ ਚੱਲਣ ਦੇ ਕਾਰਨ ਸਫਾਈ ਕਰਮਚਾਰੀਆਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਸੀ, ਜਿਸ ਕਾਰਨ ਉਹਨਾਂ ਦੇ ਵੱਲੋਂ ਲਗਾਤਾਰ ਹੜਤਾਲ ਕੀਤੀ ਜਾ ਰਹੀ ਸੀ ਅਤੇ ਇਸ ਦੇ ਕਾਰਨ ਹੀ ਇਲਾਕੇ ਦੇ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਮਜਬੂਰ ਹੋਣਾ ਪੈ ਰਿਹਾ। ਇਸ ਬਾਰੇ ਸਫਾਈ ਸੇਵਕਾਂ ਦੇ ਪ੍ਰਧਾਨ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਸਾਡੀਆਂ ਤਨਖਾਹਾਂ ਸਾਈਨ ਨਹੀਂ ਕੀਤੀਆਂ ਜਾ ਰਹੀਆਂ। ਜਦੋਂ ਤੱਕ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਦੇ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਆਖਿਆ ਕਿ ਡੇਢ ਮਹੀਨੇ ਪਹਿਲਾਂ ਮੇਰੇ ਖਿਲਾਫ ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਦਾ ਮਤਾ ਪਾਇਆ ਗਿਆ ਸੀ, ਪਰ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਚੈਲੰਜ ਕੀਤਾ ਗਿਆ। ਉਹਨਾਂ ਆਖਿਆ ਕਿ ਜਦੋਂ ਤੱਕ ਉਸ ਦਾ ਕੋਈ ਜਵਾਬ ਨਹੀਂ ਆਉਂਦਾ, ਉਦੋਂ ਤੱਕ ਉਹ ਸਾਈਨ ਨਹੀਂ ਕਰ ਸਕਦੇ ਅਤੇ ਸਫਾਈ ਕਰਮਚਾਰੀਆਂ ਨੂੰ ਤਨਖਾਹਾਂ ਦੇ ਬਿਨਾਂ ਹੀ ਗੁਜ਼ਾਰਾ ਕਰਨਾ ਪੈ ਰਿਹਾ ਹੈ।
ਸ਼ਰਮਾ ਜੀ, ਮੈਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਬਹੁਤ ਅਪੀਲ ਹੈ ਹੱਥ ਜੋੜ ਕੇ ਵੀ ਜਿਹੜਾ ਇਹ ਗੰਦ ਹੈ ਇਹਨੂੰ ਜਲਦੀ ਤੋਂ ਜਲਦੀ ਚੁਕਾਇਆ ਜਾਵੇ, ਕਿਉਂਕਿ ਇਹ ਨਗਰ ਕੌਂਸਲ ਦੀ ਆਪਣੀ ਖਿੱਚੇ ਤਾਣੀ ਕਰਕੇ ਆਮ ਲੋਕ ਪੀਸਿਆ ਜਾ ਰਿਹਾ ਹੈ। ਦੁਕਾਨ ਦੇ ਉੱਪਰ ਬਾਹਰ ਇੰਨਾ ਕੂੜਾ ਪਿਆ, ਬੈਠਣਾ ਬਹੁਤ ਮੁਸ਼ਕਲ ਹੋ ਰਿਹਾ, ਮੱਖੀਆਂ ਅੰਦਰ ਵੜੀ ਜਾ ਰਹੀਆਂ ਨੇ, ਬਦਬੂ ਆ ਰਹੀ ਹੈ, ਬਿਮਾਰੀ ਫੈਲਣ ਦਾ ਡਰ ਹੈ। ਠੀਕ ਹੈ, ਜਿਹੜੀ ਇਹ ਖਿੱਚਾ ਤਾਣੀ ਹੈ ਇਹਨੂੰ ਜਲਦੀ ਤੋਂ ਜਲਦੀ ਦੂਰ ਕੀਤਾ ਜਾਵੇ। ਤੇ ਸਾਡੀ ਐਮਐਲਏ ਸਾਹਿਬ ਨੂੰ ਚੇਤਨ ਸਿੰਘ ਜੋੜਾ ਮਾਜਰਾ ਨੂੰ ਅਪੀਲ ਹੈ ਵੀ ਜਿਹੜਾ ਇਹ ਹੱਲ ਹੈ ਉਹ ਤਨਖਾਹ ਵਾਲਾ, ਉਹ ਜਲਦੀ ਤੋਂ ਜਲਦੀ ਇਹਨਾਂ ਕਰਿਆ ਜਾਵੇ, ਕਿਉਂਕਿ ਪ੍ਰਧਾਨਗੀ ਜਿਹੜਾ ਮਸਲਾ ਹੈ ਉਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਿਆ। ਉਹ ਦੇਖੋ, ਜਦੋਂ ਤੱਕ ਹਾਈ ਕੋਰਟ ਸਟੇਟਮੈਂਟ ਲਿਖਤੀ ਦੇ ਵਿੱਚ ਨਹੀਂ ਆਉਂਦੀ, ਉਦੋਂ ਤੱਕ ਇਹਦਾ ਕੋਈ ਹੱਲ ਹੋਣਾ ਨਹੀਂ, ਕਿਉਂਕਿ ਉਸ ਤੋਂ ਪਹਿਲਾਂ ਬਹੁਤ ਬੁਰਾ ਹਾਲ ਹੈ ਸ਼ਹਿਰ 'ਚ, ਥਾਂ ਥਾਂ ਤੇ ਕੂੜੇ ਨੇ। ਤੁਸੀਂ ਮੇਨ ਪੁਰਾਣੇ ਬੱਸ ਸਟੈਂਡ ਦੇਖਿਆ ਹੋਊਗਾ, ਪਬਲਿਕ ਸਕੂਲ ਹੈ, ਉਹਦੇ ਬਾਹਰ ਕੂੜੇ ਦਾ ਢੇਰ ਲੱਗਿਆ ਪਿਆ, ਬੱਚਿਆਂ ਦੇ ਪੇਪਰ ਹੋ ਰਹੇ ਨੇ, ਠੀਕ ਹੈ ਨਾ ਜੀ, ਲੋਕਾਂ ਨੂੰ ਨਿਕਲਣਾ ਬਹੁਤ ਮੁਸ਼ਕਲ ਹੋ ਰਿਹਾ ਬਹੁਤ। ਇਹਨੂੰ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ, ਸਾਡੀ ਇਹੀ ਹੱਥ ਜੋੜ ਕੇ ਬੇਨਤੀ।
ਹਾਈ ਕੋਰਟ ਕੇਸ ਚੱਲਦਾ, ਥਾਂ ਥਾਂ ਤੇ ਮਤਲਬ ਕਿ ਗੰਦੇ ਢੇਰ ਲੱਗੇ ਪਏ, ਸਮਾਣੇ ਬਿਮਾਰੀਆਂ ਪੈਦਾ ਹੋਣ ਦੇ ਖਤਰਾ ਹੈ। ਕੀ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਕੀ ਚਾਹੀਦਾ ਹੈ?
ਮੈਂ ਕਿਹਾ ਜੀ, ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ। ਪ੍ਰਸ਼ਾਸਨ ਨੂੰ ਸ਼ਹਿਰ ਵਾਸੀਆਂ ਦੀ ਕੋਈ ਚਿੰਤਾ ਨਹੀਂ। ਦੇਖੋ, ਇਹਨਾਂ ਦੀ ਰਾਜਨੀਤਿਕ ਲੜਾਈ ਹੈ, ਰਾਜਨੀਤਿਕ ਚੱਲਦੀ ਰਹਿੰਦੀ ਹੈ। ਹਾਈ ਕੋਰਟ 'ਚ ਕੇਸ ਚੱਲ ਰਿਹਾ, ਕੋਈ ਇਸ ਦੇ ਨਾਲ ਨਾ ਤਾਂ ਸਫਾਈ ਕਰਮਚਾਰੀਆਂ ਨੂੰ ਕੁਝ ਲੈਣਾ ਦੇਣਾ, ਨਾ ਸ਼ਹਿਰ ਦੇ ਨੂੰ ਲੈਣਾ ਦੇਣਾ, ਆਮ ਜਨਤਾ ਨੂੰ। ਉਹ ਕੇਸ ਚੱਲ ਰਿਹਾ, ਜੋ ਫੈਸਲਾ ਹੋਵੇ ਹੋਵੇ ਨਾ ਹੋਵੇ, ਪਰ ਜਿਹੜੇ ਸਫਾਈ ਕਰਮਚਾਰੀਆਂ ਨੇ ਸਟ੍ਰਾਈਕ ਕਰ ਰੱਖੀ ਹੈ, ਗੰਦ ਇੰਨਾ ਪਿਆ ਪਿਆ, ਸਕੂਲਾਂ ਦੇ ਅੱਗੇ, ਮੰਦਰਾਂ ਦੇ ਅੱਗੇ ਢੇਰ ਲੱਗੇ ਪਏ ਨੇ, ਡੰਪ ਲੱਗੇ ਪਏ ਨੇ ਇੰਨੇ ਇੰਨੇ ਕੂੜੇ ਦੇ, ਗੰਦਗੀ ਫੈਲ ਰਹੀ ਹੈ, ਬਿਮਾਰੀ ਫੈਲਣ ਦਾ ਡਰ ਹੈ ਤੇ ਪ੍ਰਸ਼ਾਸਨ ਸੁੱਤਾ ਪਿਆ। ਪ੍ਰਸ਼ਾਸਨ ਨੂੰ ਚਾਹੀਦਾ ਵੀ ਉਹਨਾਂ ਨੂੰ ਤਨਖਾਹ ਦੇਵੇ ਤੇ ਨਾਲ ਦੀ ਨਾਲ ਸ਼ਹਿਰ ਸਾਰਾ ਸਾਫ਼ ਕਰਵਾਇਆ ਜਾਵੇ।
ਕਰਮਚਾਰੀ ਤੁਹਾਡਾ ਪੁਤਲਾ ਸਾੜ ਰਹੇ ਹੈ ਵੀ ਪ੍ਰਧਾਨ ਚੈੱਕ ਸਾਈਨ ਨਹੀਂ ਕਰ, ਤਨਖਾਹ ਰੁਕੀ ਪਈ ਹੈ, ਗੰਦ ਪਿਆ ਸਮਾਣੇ 'ਚ, ਕੀ ਕਹਿਣਾ ਤੁਸੀਂ?
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੁਝ ਦਿਨ, ਡੇਢ ਕੁ ਮਹੀਨਾ ਪਹਿਲਾਂ ਮੇਰੇ ਖਿਲਾਫ ਬੇਭਰੋਸਗੀ ਮਤਾ ਪਿਆ ਸੀ ਤੇ ਉਹ ਜਿਹੜੀ ਇਹਨਾਂ ਨੇ ਕਾਉਂਸਲਰਸ ਨੇ ਮੀਟਿੰਗ ਕਰੀ ਸੀ, ਮੇਰੇ ਭਰਾਵਾਂ ਨੇ, ਉਹਦੇ ਮੈਂ ਮੀਟਿੰਗ ਨੂੰ ਚੈਲੰਜ ਕਰਿਆ ਸੀ ਹਾਈ ਕੋਰਟ 'ਚ। ਮਾਨਯੋਗ ਹਾਈ ਕੋਰਟ ਨੇ, ਜੱਜ ਸਾਹਿਬ ਨੇ ਮੈਨੂੰ ਉਹਦੇ 'ਚ ਡੇਟ ਦਿੱਤੀ ਸੀ, ਮੀਟਿੰਗ ਕੈਂਸਲ ਕਰਤੀ ਤੇ ਉਸ ਤੋਂ ਬਾਅਦ ਉਹਨਾਂ ਦਾ ਹਾਈ ਕੋਰਟ ਦਾ ਮਾਨਯੋਗ ਜੱਜ ਸਾਹਿਬ ਦਾ ਫੈਸਲਾ ਆਉਣਾ ਪੈਂਡਿੰਗ ਹੈ। ਮੈਨੂੰ ਉਮੀਦ ਹੈ ਕਿ ਅੱਜ ਇਹ ਫੈਸਲਾ ਆ ਜਾਏਗਾ। ਉਸ ਤੋਂ ਬਾਅਦ ਜਿਵੇਂ ਉਹਨਾਂ ਦਾ ਹੁਕਮ ਹੋਏਗਾ, ਮੈਂ ਉਵੇਂ ਹੀ ਸਾਈਨ ਕਰ ਸਕਦਾ। ਇਸ ਤੋਂ ਪਹਿਲਾਂ ਮੈਨੂੰ ਸਾਈਨ ਕਰਨ ਦੀ ਮਨਾਹੀ ਹੈ। ਤੇ ਜਿਹੜੀ ਇਹ ਸਟ੍ਰਾਈਕ ਕਰੀ ਹੈ, ਮੈਂ ਈਓ ਸਾਹਿਬ ਨੂੰ ਕਿਹਾ ਸੀ, ਬੇਨਤੀ ਕਰੀ ਸੀ ਕਿ ਤੁਸੀਂ ਏਡੀਸੀ ਤੋਂ ਹਜੇ ਸਿੰਗਲ ਸਾਈਨ ਦੀ ਜਿਹੜੀ ਚੈੱਕ ਸਾਈਨ ਕਰਨ ਦੀ ਪਾਵਰ ਲੈ ਲਿਓ, ਪਰ ਉਹਨਾਂ ਦੀ ਪਤਾ ਨਹੀਂ ਕੀ ਦਿਮਾਗ ਚੱਲ ਰਿਹਾ। ਮੈਂ ਤਾਂ 15 ਦਿਨ ਤੋਂ ਕਹਿ ਰਿਹਾ ਕਿ ਆਪਣੇ ਸਫਾਈ ਕਰਮਚਾਰੀਆਂ ਦੀ ਆਪਾਂ ਨਾ ਇਹਨਾਂ ਦੀ ਤਨਖਾਹ ਰੋਕੀਏ, ਕਿਉਂਕਿ ਤਨਖਾਹ ਦੇ ਸਹਾਰੇ ਹੀ ਉਹਨਾਂ ਦਾ ਸਾਰਾ ਕੁਝ, ਘਰ ਦੀ ਰੋਟੀ। ਔਰ ਅੱਜ ਦੂਜੀ ਗੱਲ ਹੋਰ ਹੈ, ਹੁਣ ਬੱਚਿਆਂ ਦੇ ਦਾਖਲੇ ਵੀ ਹੋਣੇ ਆ, ਸਕੂਲਾਂ 'ਚ ਐਡਮਿਸ਼ਨਾਂ ਵੀ ਹੋਣੀ ਹੈ। ਮੈਂ ਆਪਣੇ ਸਫਾਈ ਕਰਮਚਾਰੀਆਂ ਇਹਨਾਂ ਦੇ ਨਾਲ ਖੜ੍ਹਿਆ। 4 ਸਾਲ ਹੋ ਗਏ ਮੈਨੂੰ ਪ੍ਰਧਾਨ ਬਣੇ ਨੂੰ, ਇੱਕ ਵਾਰ ਵੀ ਇਹਨਾਂ ਦੀ ਹਜੇ ਤੱਕ ਤਨਖਾਹ ਨਹੀਂ ਰੁਕੀ। ਮੇਰੇ ਵੱਲੋਂ ਕੋਈ ਦਿੱਕਤ ਨਹੀਂ ਆਉਣ ਦਿੱਤੀ। ਜਿਵੇਂ ਮਰਜ਼ੀ ਹੈ, ਕਿਤੋਂ ਮਰਜ਼ੀ ਲੈ ਕੇ ਮੈਂ ਇਹਨਾਂ ਨੂੰ ਤਨਖਾਹ ਲੈ ਕੇ ਆਇਆ ਇਹਨਾਂ ਲਈ। ਹੁਣ ਵੀ ਹੈ ਜਿਹੜੀ ਅੱਜ ਦਾ ਦਿਨ, ਮੇਰੀ ਬੇਨਤੀ ਹੈ ਮੇਰੇ ਭਰਾ ਹੈ ਸਾਰੇ ਕਿ ਅੱਜ ਦਾ ਦਿਨ ਸ਼ਾਮ ਨੂੰ 4 ਵਜੇ ਤੱਕ ਵੇਟ ਕਰ ਲੈਣ, ਅੱਜ ਮਸਲਾ ਹੱਲ ਹੋ ਜਾਏਗਾ। ਮੈਨੂੰ ਉਮੀਦ ਹੈ ਕਿ ਸ਼ਾਮ ਤੱਕ ਫੈਸਲਾ ਆ ਜਾਏਗਾ ਕੋਰਟ ਦਾ।
ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।